ਅ, ਅੱਜ ਅਸੀਂ ਧੀਆਂ ਦਾ ਤਿਉਹਾਰ ਮਨਾ ਰਹੇ ਹਾਂ ਇੱਥੇ ਸੇ ਅ, ਸੋ ਤੁਸੀਂ ਜਿੱਦਾਂ ਦੇਖਿਆ ਹੈਗਾ, ਆਲਰੇਡੀ ਇੱਥੇ ਆਲਮੋਸਟ ਛੇ ਸੌ ਤੋਂ ਸੱਤ ਸੌ ਜਿਹੜੀ ਸਾਡੀ ਕੁੜੀਆਂ ਹੈਗੀਆਂ ਅੰਮ੍ਰਿਤਸਰ ਜ਼ਿਲ੍ਹਾ ਜ਼ਿਲ੍ਹੇ ਦੀ, ਉਹ ਆਈਆਂ ਹੈਗੀਆਂ ਤੇ ਉਹ ਵੱਖ-ਵੱਖ ਐਕਟੀਵਿਟੀਜ਼ ਦੇ ਵਿੱਚ ਪਾਰਟਿਸਿਪੇਟ ਕਰ ਰਹੀਆਂ ਨੇ। ਸਭ ਤੋਂ ਵੱਡੀ ਗੱਲ ਹੈ, ਅਸੀਂ ਸਪੈਸ਼ਲੀ ਧੀਆਂ, ਸਾਡੀ ਧੀਆਂ ਲਈ ਜੌਬ ਫੇਅਰ ਵੀ ਲਗਾਇਆ ਹੋਇਆ ਹੈ। ਉੱਥੇ ਹੁਣ ਵੀ ਐਨਰੋਲਮੈਂਟ ਚੱਲਦੀ ਪਈ ਹੈ ਤੇ ਅ, ਬੱਚਿਆਂ ਲਈ ਸਪੈਸ਼ਲੀ ਕਿਸ ਤਰ੍ਹਾਂ ਯੋਗਾ ਤੇ ਸੈਲਫ ਡਿਫੈਂਸ ਸਪੈਸ਼ਲੀ ਅਸੀਂ ਉਹ ਚੀਜ਼ ਵੀ ਅੱਜ ਸਿਖਾ ਰਹੇ, ਉਹਦੇ ਲਈ ਵੀ ਰਜਿਸਟ੍ਰੇਸ਼ਨਸ ਕਰ ਰਹੇ ਨੇ। ਜਿਨ੍ਹਾਂ ਨੂੰ ਗਵਰਨਮੈਂਟ ਜੌਬਸ ਦੀ ਜਿਹੜੀ ਕੰਪੀਟੀਸ਼ਨ ਐਗਜ਼ਾਮ ਹੁੰਦੀ, ਉਹਦੇ ਲਈ ਤਿਆਰੀ ਕਰਨੀ ਹੈ, ਉਹਦੇ ਲਈ ਅਸੀਂ ਇੱਕ ਫ੍ਰੀ ਕਲਾਸ ਆਲਰੇਡੀ ਆਪਣੇ ਜ਼ਿਲ੍ਹਾ ਦਫ਼ਤਰ ਦੇ ਵਿੱਚ ਚਲਾ ਰਹੇ ਹੈਗੇ ਹਾਂ। ਉਹਦੇ ਬਾਰੇ ਵੀ ਜਾਣਕਾਰੀ ਦੇ ਰਹੇ ਹਾਂ ਤੇ ਉਹਨਾਂ ਬੱਚਿਆਂ ਨੂੰ ਵੀ ਰਜਿਸਟਰ ਕਰ ਰਹੇ ਹੈਗੇ ਹਾਂ। ਤੇ ਉਸ ਤੋਂ ਇਲਾਵਾ ਜਿਹੜੇ ਸਾਡੇ ਅ, ਅਸੀਂ ਕਹਿ ਸਕਦੇ ਹਾਂ ਹੀਰੋਜ਼ ਨੇ, ਇਨਸਪੀਰੇਸ਼ਨਸ ਨੇ, ਜਿੱਦਾਂ ਕੁਝ ਔਰਤਾਂ ਪਿੰਕ ਰਿਕਸ਼ਾ ਚਲਾਉਂਦੀਆਂ ਨੇ, ਉਹ ਇਦਾਂ ਦੇ ਵਰਲਡ ਦੇ ਵਿੱਚ ਕੰਮ ਕਰ ਰਹੀਆਂ ਜੋ ਜੋ ਕਿ ਮੋਸਟਲੀ ਪੇਟਰੀਆਰਕਲ ਹੈ। ਸੋ ਅਸੀਂ ਅੱਜ ਉਹਨਾਂ ਨਾਲ ਵੀ ਇੰਟਰੈਕਸ਼ਨ ਕਰ ਰਹੇ ਹੈਗੇ, ਉਹਨਾਂ ਨੂੰ ਬਾਕੀਆਂ ਨਾਲ ਵੀ ਮਿਲਾ ਰਹੇ ਹੈਗੇ ਕਿ ਐਕਚੁਅਲੀ ਸਰਕਮਸਟੈਂਸਸ ਜਿਹੜੇ ਨੇ ਅ, ਉਸ ਤੋਂ ਬਾਹਰ ਨਿਕਲ ਕੇ ਕਿੱਦਾਂ ਲੇਡੀਜ਼ ਅੱਜ ਕੰਮ ਕਰ ਰਹੀਆਂ ਨੇ, ਆਪਣੇ ਘਰ ਖੁਦ ਚਲਾ ਰਹੀਆਂ ਨੇ, ਆਪਣੀ ਸੇਵਿੰਗਸ ਕਰ ਰਹੀਆਂ ਨੇ, ਆਪਣੀ ਲਾਈਫ ਇੰਸ਼ੋਰੈਂਸ ਕਰਾ ਰਹੀਆਂ ਨੇ, ਬੱਚਿਆਂ ਦੇ ਲਈ ਆਪਣੀ ਅ, ਜੋ ਉਹਨਾਂ ਦੀ ਫਿਊਚਰ ਸਟੱਡੀਜ਼ ਹੋਊਗੀ ਉਹਨੂੰ ਪ੍ਰਾਇਓਰਟਾਈਜ਼ ਕਿਸ ਤਰ੍ਹਾਂ ਕਰ ਰਹੀਆਂ ਨੇ, ਉਹ ਕਿਸ ਤਰ੍ਹਾਂ ਆਪਣੀ ਇਨਵੈਸਟਮੈਂਟਸ ਕਰ ਰਹੀਆਂ ਨੇ, ਇਹ ਚੀਜ਼ ਵੀ ਅੱਜ ਅੱਜ ਅਸੀਂ ਇਹਨਾਂ ਨਾਲ ਡਿਸਕਸ ਕਰ ਰਹੇ ਹੈਗੇ ਹਾਂ। ਅ, ਇਸ ਤੋਂ ਇਲਾਵਾ ਅ, ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸਿਰਫ ਇਹ ਨਹੀਂ ਹੈ ਕਿ ਅੱਜ ਧੀਆਂ ਦਾ ਤਿਉਹਾਰ ਮਨਾ ਰਹੇ, ਰੈਦਰ ਅਸੀਂ ਇੱਕ ਜੈਂਡਰ ਬਜਟਿੰਗ ਦਾ ਕਨਸੈਪਟ ਲੈ ਕੇ ਆਏ ਹਾਂ। ਸੋ ਤੁਹਾਨੂੰ ਜਲਦੀ ਦਿ- ਅ, ਦਿਖਾਈ ਦੇਗਾ ਕਿ ਅਸੀਂ ਜਿਹੜੀ ਵੀ ਪਬਲਿਕ ਪਲੇਸਿਸ ਹੈਗੀਆਂ, ਉੱਥੇ ਨਰਸਿੰਗ ਮਦਰਸ ਲਈ ਕਮਰੇ, ਅ, ਜਿਹੜੇ ਸੈਨੀਟਰੀ ਨੈਪਕਿਨਸ ਹੈ ਉਹਦੇ ਲਈ ਵੈਂਡਿੰਗ ਮਸ਼ੀਨਸ ਤੇ ਇਨਸੀਨਰੇਟਰ ਨਾਲ ਦੀ ਨਾਲ, ਪਲੱਸ ਸਾਡੇ ਜਿਹੜੇ ਸੈਲਫ ਹੈਲਪ ਗਰੁੱਪਸ ਨੇ ਉਹ sustainable and environmental friendly pads ਜਿਹੜੇ ਹੁੰਦੇ ਆ, ਉਹਨਾਂ ਦੀ ਅਸੀਂ ਟ੍ਰੇਨਿੰਗ ਉਹਨਾਂ ਤੋਂ ਸ਼ੁਰੂ ਕਰਵਾ ਰਹੇ। ਜਿਹੜੇ ਸਾਡੇ ਪਿੰਕ ਰਿਕਸ਼ਾਸ ਚਲਾਉਂਦੀਆਂ ਔਰਤਾਂ, ਉਹ ਸਾਨੂੰ ਇੱਕ ਫੀਡਬੈਕ ਇਹ ਆਈ ਸੀ ਕਿ ਕਿ ਉਹਨਾਂ ਨੂੰ ਇੰਨੇ ਗ੍ਰਾਹਕ ਨਹੀਂ ਮਿਲਦੇ ਜਾਂ ਜਿਹੜੀ ਮੇਲ ਕੰਪੀਟੀਸ਼ਨ ਹੈ ਉਹ ਟੇਕ ਓਵਰ ਕਰ ਜਾਂਦੀ ਹੈਗੀ ਹੈ। ਸੋ ਸਪੈਸ਼ਲੀ ਅਸੀਂ ਉਹਨਾਂ ਲਈ ਕਾਊਂਟਰਸ ਲੈ ਕੇ ਆਵਾਂਗੇ ਜਿੱਥੇ ਜਿੱਥੇ ਸਾਡਾ ਰੇਲਵੇ ਸਟੇਸ਼ਨ ਹੈ, ਬੱਸ ਸਟੈਂਡ ਹੈ, ਉੱਥੇ ਡਾਇਰੈਕਟਲੀ ਜਿਹੜੀ ਲੇਡੀਜ਼ ਹੈ ਪਿੰਕ ਰਿਕਸ਼ਾ ਚਲਾਉਂਦੀਆਂ ਨੇ, ਉਹਨਾਂ ਦਾ ਇੱਕ ਪਿੰਕ ਕਾਊਂਟਰ ਅਸੀਂ ਖੋਲਣ ਜਾ ਰਹੇ ਹੈਗੇ ਹਾਂ ਜਲਦੀ, ਜਿਹਦੇ ਵਿੱਚ ਲ- ਲੋਕ ਉੱਥੇ ਹੀ ਬੁਕਿੰਗ ਕਰਾ ਸਕਦੇ। ਇਹਨਾਂ ਨੂੰ ਥੋੜਾ ਜਿਹਾ ਆਪਾਂ ਨੂੰ ਆਰਗੇਨਾਈਜ਼ ਕਰਨਾ ਪੈਣਾ ਸੋ that ਇਹ ਬੁਕਿੰਗਸ ਲੈ ਪਾਣ। ਸੋ ਸਾਡਾ ਜਿਹੜਾ ਵਿਜ਼ਨ ਹੈ, ਉਹ ਲੌਂਗ ਟਰਮ ਇੱਕ ਵਿਜ਼ਨ ਹੈ, ਇਹ ਸਿਰਫ ਅੱਜ ਦੇ ਦਿਨ ਤੱਕ ਜਾਂ ਲੋਹੜੀ ਦੇ ਦਿਨ ਤੱਕ ਜਾਂ ਲੋਹੜੀ ਤਿਉਹਾਰ ਤੱਕ ਸੀਮਿਤ ਨਹੀਂ ਹੈ। ਸੋ ਅਸੀਂ ਐਕਚੁਅਲੀ ਇਹ ਚਾਹੁੰਦੇ ਹਾਂ ਕਿ ਹਰੇਕ ਅ, ਹਰੇਕ ਚੀਜ਼ ਦੇ ਵਿੱਚ, ਹਰੇਕ ਫੀਲਡ ਦੇ ਵਿੱਚ ਇੱਕ ਇਹੋ ਜਿਹਾ ਮਾਹੌਲ ਹੋਵੇ ਕਿ ਹਰੇਕ ਇਨਸਾਨ ਆਪਣੀ ਬੈਸਟ ਕੈਪੇਬਿਲਿਟੀ ਤੱਕ ਆ ਪਾਵੇ, ਭਾਵੇਂ ਉਹ ਔਰਤ ਹੈ, ਕੋਈ ਬੱਚਾ ਹੈ, ਕੋਈ ਮੇਲ ਹੈ, ਕੋਈ ਟਰਾਂਸਜੈਂਡਰ ਹੈ। ਸਾਰੀ ਜਿਹੜੀ ਇਕੁਆਲਿਟੀ ਹੈ, ਉਹ এনवायरमेंਟ ਚੋਂ ਆਂਦੀ ਹੈ। ਜੇ ਸਾਡਾ এনवायरमेंਟਲ ਜੋ ਇਨਫਰਾਸਟ੍ਰਕਚਰ ਹੈ, ਉਹ ਇਸ ਤਰ੍ਹਾਂ ਦਾ ਹੋਏਗਾ ਕਿ ਹਰੇਕ ਇਨਸਾਨ ਆਪਣੀ ਬੈਸਟ ਕੈਪੇਬਿਲਿਟੀ ਤੱਕ ਆ ਸਕਦਾ ਹੈ, ਫਿਰ ਅਸੀਂ ਕਹਿ ਸਕਦੇ ਕਿ ਅਸੀਂ ਇਕੁਅਲ ਓਪਰਚੁਨਿਟੀਜ਼ ਐਕਚੁਅਲੀ ਦਿੱਤੀਆਂ ਹੈਗੀਆਂ। ਸੋ ਅਸੀਂ ਉਸ ਚੀਜ਼ ਨੂੰ ਲੈ ਕੇ ਆ ਰਹੇ ਹਾਂ ਸਪੈਸ਼ਲੀ, ਐਂਡ ਮੈਂ ਸਾਰਿਆਂ ਨੂੰ ਧੰਨਵਾਦ ਵੀ ਕਰਦੀ ਹਾਂ, ਤੁਸੀਂ ਥੋੜ੍ਹਾ ਜਿਹਾ ਵੇਟ ਵੀ ਕੀਤਾ, but thank you so much for coming. ਤੁਸੀਂ ਇਹਨਾਂ ਨੂੰ ਬਹੁਤ ਪ੍ਰੋਤਸਾਹਿਤ ਕੀਤਾ ਹੈਗਾ। ਮੈਂ ਤੁਹਾਨੂੰ ਮੀਡੀਆ ਰਾਹੀਂ ਇਹ ਵੀ ਰਿਕੁਐਸਟ ਕਰਾਂਗੀ ਕਿ ਜਿਹੜੇ ਸਾਡੇ ਹੀਰੋਜ਼ ਹੈ, ਉਹਨਾਂ ਦੇ ਇਕੱਲੇ ਦੇ ਜ਼ਰੂਰ ਤੁਸੀਂ ਇੰਟਰਵਿਊਜ਼ ਤੇ ਉਹਨਾਂ ਦੀ ਜਿਹੜੀਆਂ ਕਹਾਣੀਆਂ ਨੇ, ਉਹ ਉਹ ਪੂਰੇ ਦੁਨੀਆ ਤੱਕ ਜ਼ਰੂਰ ਲੈ ਕੇ ਜਾਓ, because actually ਇੱਥੇ ਜਿਹੜੀਆਂ ਔਰਤਾਂ ਆਈਆਂ ਨੇ, ਉਹ ਬਹੁਤ ਇਨਸਪੀਰੇਸ਼ਨਲ ਹੈਗੀਆਂ। Thank you so much, thank you.